ਹਾਂਜੀ ਵੀ ਦੋਸਤੋ, ਕੀ ਹਾਲ ਆ? ਆਪਾਂ ਪਾਉਣ ਲੱਗੇ ਆ ਬਾਈ ਕਬੂਤਰਾਂ ਨੂੰ ਬਦਾਮ, ਤੇ ਹੁਣ ਆਪਾਂ ਕੱਟਦੇ ਆ। ਤਿੰਨ ਕੱਢੇ ਆ ਬਾਈ ਦੂਸਰਾਂ ਲਈ, ਤੇ ਹੁਣ ਆਪਾਂ ਪਹਿਲਾਂ ਬਦਾਮ ਕੱਟੀਏ। ਹੁਣ ਆਪਾਂ ਚੱਕ ਲਈਏ ਬਾਈ ਕਬੂਤਰ ਆਪਣਾ ਉੱਤੇ ਖੁੱਡੇ ਦੇ ਵਿੱਚ ਹੁੰਦੇ ਆ ਰਾਤ ਨੂੰ, ਤੇ ਉਹਨਾਂ ਨੂੰ ਚੱਕ ਕੇ ਥੱਲੇ ਲੈ ਜਾਂਦੇ ਆ ਤੇ ਫਿਰ ਕਰਾਉਂਦੇ ਆ ਤੁਹਾਨੂੰ ਹੇਠਾਂ ਜਾ ਕੇ ਸ਼ੌਂਕ ਕਬੂਤਰਾਂ ਦਾ, ਜਿਹੜੇ ਆਪਾਂ ਤਿੰਨ ਕੱਢੇ ਹੁੰਦੇ ਦੂਸਰਾਂ ਲਈ। ਅੱਗੇ ਤਾਂ ਆਪਾਂ ਵੱਧ ਛੱਡਦੇ ਹੁੰਦੇ ਆ ਤੇ ਐਤਕੀ ਤਿੰਨ ਹੀ ਰਹਿ ਗਏ, ਬਾਕੀ ਖਰਾਬ ਹੋ ਗਏ ਸੀਗੇ। ਤੇ ਦਿਖਾਉਂਦੇ ਆ ਤੁਹਾਨੂੰ ਹੇਠਾਂ ਜਾ ਕੇ। ਆਹ ਵਾ ਬਾਈ ਇੱਕ ਲਾਲ ਸੀਰੀਜ਼ ਬੈਠੀ ਚਿੱਟੀਆਂ ਅੱਖਾਂ ਦੀ, ਇੱਕ ਆਹ ਸ਼ਾਹ ਅੱਖਾਂ ਆਪਣਾ ਬੀਲੇ ਛੱਡਿਆ ਸੀਗਾ, ਇਹ ਹਾਰ ਗਿਆ ਸੀ ਬਾਈ ਦੋ ਸਾਲ ਪਹਿਲਾਂ, ਟਾਈਮ ਕਟਾ ਕੇ ਆ ਗਿਆ ਸੀਗਾ। ਤੇ ਆਹ ਚਿੱਟੀਆਂ ਵਾਲੀ ਕਬੂਤਰੀ ਵੀ ਐਤਕੀ ਛੱਡੀ ਸੀ ਆਪਾਂ। ਤੇ ਹੁਣ ਆਪਾਂ ਪਾ ਦਈਏ ਮਿੱਤਰੋ ਬਦਾਮ ਸ਼ਾਹ ਅੱਖ ਨੂੰ ਆਪਣੇ ਨੂੰ। ਇਹ ਤੇ ਉਮੀਦਾਂ ਹੈਗੀਆਂ ਨੇ, ਪਰ ਇਹ ਮੇਰਾ ਇਰਾਦਾ ਵੀ ਇਹਨੂੰ ਆਪਾਂ ਨਾ ਛੱਡੀਏ ਕਬੂਤਰ ਨੂੰ, ਕਿਉਂਕਿ ਇਹ ਬਲੱਡ ਲਾਈਨ ਦੇ ਆਪਣੇ ਕੋਲ ਬੱਚੇ ਬਹੁਤ ਜ਼ਿਆਦਾ ਉੜਦੇ ਆ ਇਹਨਾਂ ਦੇ, ਚੀਕੜ ਬੱਚੇ ਬਹੁਤ ਉੜਦੇ ਆ ਨਿਆਣੇ, ਤੇ ਜਦੋਂ ਦਸ ਪਰ ਸਾਫ਼ ਹੋ ਗਏ ਬਾਈ ਉਦੋਂ ਵੀ ਫੁੱਲ ਦੀ ਅੱਗ ਕੱਢਦੇ ਆ ਇਹ ਕਬੂਤਰ। ਤੇ ਘਰੇ ਹੁਣ ਜੋ ਕੇ ਦੇਖਦੇ ਆ ਇਹਨੂੰ ਬਦਾਮ ਬਦੂਮ ਪਾ ਕੇ ਵੀ ਕਿੰਨੀ ਕੁ ਅੱਗ ਕੱਢਦਾ ਹੁਣ ਇਹ, ਫਿਰ ਉਹਨੂੰ ਰੋਕ ਹੀ ਲਵਾਂਗੇ ਬਾਈ, ਇਹਨੂੰ ਛੱਡਣਾ ਨਹੀਂ ਹੈਗਾ ਆਪਾਂ।